ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਆਖਰਕਾਰ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਆਪਣਾ ਰੰਗ ਦਿਖਾ ਦਿੱਤਾ ਹੈ। ਵੱਡਾ ਮਾਮਲਾ ਸਾਹਮਣੇ ਆਇਆ ਹੈ ਪੰਜਾਬ ਦੇ ਮੌਜੂਦਾ ਮੁੱਖ ਮੰਤਰੀ ਭਗਵੰਤ ਮਾਨ ਨੂੰ ਲੈ ਕੇ, ਜਿਹੜੇ ਹਰ ਰੋਜ਼ ਭਾਰਤੀ ਜਨਤਾ ਪਾਰਟੀ ਅਤੇ ਸ਼੍ਰੋਮਣੀ ਅਕਾਲੀ ਦਲ ਅਤੇ ਦੂਸਰੇ ਪਾਸ ਤੀਸਰੇ ਪਾਸੇ ਕਾਂਗਰਸ ਪਾਰਟੀ ਦੇ ਲੋਕਾਂ ਨੂੰ ਭੰਡਦੇ ਰਹਿੰਦੇ ਨੇ। ਲੇਕਿਨ ਇੱਧਰ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਦੀਆਂ ਤਾਰਾਂ ਕਿਸ ਦੇ ਨਾਲ ਜੁੜੀਆਂ ਨੇ, ਉਹਨੂੰ ਅਸੀਂ ਉਹ ਗੱਲਾਂ ਤੁਹਾਨੂੰ ਦੱਸਣ ਜਾ ਰਹੇ ਹਾਂ। ਮਾਮਲਾ ਹੈ ਦੋ ਹਜ਼ਾਰ ਬਾਈ ਸੱਤ ਜੂਨ ਦਾ। ਇੱਕ ਇਜਲਾਸ ਹੁੰਦਾ ਹੈ, ਜਿਸ ਇਜਲਾਸ ਦੇ ਵਿੱਚ ਹਰਪਾਲ ਚੀਮਾ ਪੰਜਾਬ ਦੀ ਅਗਵਾਈ ਕਰਦੇ ਨੇ। ਜੈਪੁਰ ਵਿਖੇ ਜਾ ਕੇ ਉੱਥੇ ਮੰਗ ਕੀਤੀ ਜਾਂਦੀ ਹੈ ਹਰਿਆਣਾ ਸਰਕਾਰ ਵੱਲੋਂ ਕਿ ਸਾਨੂੰ ਆਪਣੀ ਵਿਧਾਨ ਸਭਾ ਚਾਹੀਦੀ ਹੈ, ਅਸੀਂ ਆਪਦਾ ਜਿਹੜਾ ਸਿਸਟਮ ਚਲਾਉਣਾ ਹੈ। ਲੇਕਿਨ ਜੇਕਰ ਗੱਲ ਕਰੀਏ ਆਜ਼ਾਦੀ ਤੋਂ ਬਾਅਦ ਚੰਡੀਗੜ੍ਹ ਤੇ ਪੰਜਾਬ ਦਾ ਹੈ। ਪਹਿਲਾਂ ਪੰਜਾਬ ਚੰਡੀਗੜ੍ਹ ਦੇ ਬਾਈ ਪਿੰਡ ਆਏ ਗਏ, ਫਿਰ ਜਿਵੇਂ ਜਿਵੇਂ ਅੱਗੇ ਫੈਲਦਾ ਗਿਆ, ਸਪਰੈਡ ਹੁੰਦਾ ਗਿਆ ਚੰਡੀਗੜ੍ਹ, ਯਾਨੀ ਕਿ ਸੌ ਤੋਂ ਪਲੱਸ ਪਿੰਡ ਜਿਹੜੇ ਨੇ ਉਜਾੜੇ ਗਏ ਚੰਡੀਗੜ੍ਹ ਨੂੰ ਵਸਾਉਣ ਲਈ। ਇਹ ਨਹੀਂ ਕਹਿੰਦੇ ਕਿ ਹਰਿਆਣਾ ਦਾ ਚੰਡੀਗੜ੍ਹ ਤੇ ਹੱਕ ਨਹੀਂ, ਲੇਕਿਨ ਇੱਧਰ ਵੱਡੀ ਕਰਤੂਤ ਸਾਹਮਣੇ ਆਈ ਹੈ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ। ਜਦੋਂ ਉੱਥੇ ਇਜਲਾਸ ਹੋਇਆ, ਇਜਲਾਸ ਤੋਂ ਬਾਅਦ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਟਵੀਟ ਕੀਤਾ। ਉਹ ਟਵੀਟ ਹੁਣ ਪੰਜਾਬ ਦੀਆਂ ਮੋਬਾਈਲਾਂ ਉੱਤੇ ਘੁੰਮ ਰਿਹਾ ਹੈ। ਉਹ ਦਰਸਾਉਂਦਾ ਹੈ ਕਿ ਜੋ ਕੁਝ ਵੀ ਕੰਮ ਹੋ ਰਿਹਾ ਹੈ, ਚਾਹੇ ਪੰਜਾਬ ਦੀਆਂ ਫਸਲਾਂ ਹੋਣ, ਪੰਜਾਬ ਦੇ ਕਿਸਾਨਾਂ ਦੀਆਂ ਫਸਲਾਂ ਹੋਣ, ਚਾਹੇ ਪਰਾਲੀ ਦੇ ਮੁੱਦੇ ਹੋਣ, ਉਹਦੇ ਵਿੱਚ ਭਾਰਤੀ ਜਨਤਾ ਪਾਰਟੀ ਅਤੇ ਆਮ ਆਦਮੀ ਪਾਰਟੀ ਦੇ ਮੌਜੂਦਾ ਮੁੱਖ ਮੰਤਰੀ ਦੀ ਫੁੱਲੀ ਇਨਵੋਲਵਮੈਂਟ ਹੈ। ਯਾਨੀ ਕਿ ਉਸ ਟਵੀਟ ਦੇ ਵਿੱਚ ਜਿਹੜਾ ਦੋ ਹਜ਼ਾਰ ਬਾਈ ਸੱਤ ਜੂਨ ਨੂੰ ਹੋਇਆ ਸੀ, ਉਸ ਟਵੀਟ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਸੀ ਕਿ ਅਸੀਂ ਆਪਣੀ ਹਾਈ ਕੋਰਟ ਬਣਾਉਣੀ ਹੈ, ਅਸੀਂ ਆਪਣੀ ਵਿਧਾਨ ਸਭਾ ਬਣਾਉਣੀ ਹੈ। ਕੀ ਭਾਈ ਪੰਜਾਬ ਦੇ ਕੋਲ ਪਹਿਲਾਂ ਵਿਧਾਨ ਸਭਾ ਨਹੀਂ ਹੈ? ਕੀ ਭਾਈ ਪੰਜਾਬ ਦੇ ਕੋਲ ਪਹਿਲਾਂ ਹਾਈ ਕੋਰਟ ਨਹੀਂ ਹੈ? ਲੋੜੀਂਦਾ ਜ਼ਮੀਨ ਹੈ, ਚਾਹੇ ਤੁਸੀਂ ਇੱਕ ਸੌ ਵੀਹ ਕਰ ਲਓ, ਲੋਕ ਉੱਥੇ ਵੀ ਬੈਠ ਜਾਣਗੇ। ਆਖਰਕਾਰ ਅਜਿਹੀਆਂ ਗੱਲਾਂ ਕਰਕੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਕੀ ਸਾਬਤ ਕਰਨਾ ਚਾਹੁੰਦੇ ਨੇ? ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਖਬਰ ਆ ਰਹੀ ਹੈ ਆ ਰਹੀ ਹੈ ਕਿ ਜਿਹੜੇ ਵੀ ਕੰਮ ਭਾਰਤੀ ਜਨਤਾ ਪਾਰਟੀ ਵੱਲੋਂ ਪੰਜਾਬ ਦੇ ਵਿੱਚ ਕੀਤੇ ਜਾ ਰਹੇ ਨੇ, ਉਹਦੇ ਵਿੱਚ ਮਿਲੀ ਭੁਗਤ ਹੈ ਸੀਐਮ ਮਾਨ ਸਾਹਿਬ ਦੀ। ਸੀਐਮ ਮਾਨ ਸਾਹਿਬ ਹੁਣ ਭਾਵੇਂ ਆਪਣੇ ਪੈਰਾਂ ਤੇ ਪਾਣੀ ਪੈਣ ਦੇਣ ਤੇ ਭਾਵੇਂ ਨਾ ਪੈਣ ਦੇਣ, ਲੇਕਿਨ ਉਸ ਟਵੀਟ ਨੂੰ ਪੰਜਾਬ ਦੇ ਮੋਬਾਈਲਾਂ ਦੇ ਵਿੱਚ ਦੇਖਿਆ ਜਾ ਰਿਹਾ ਹੈ ਕਿ ਕਿਸ ਤਰ੍ਹਾਂ ਨਤਮਸਤਕ ਹੁੰਦੇ ਨੇ, ਕਿਸ ਤਰ੍ਹਾਂ ਆਪਣੀਆਂ ਗੋਡੀਆਂ ਟੇਕਦੇ ਨੇ ਸੈਂਟਰ ਸਰਕਾਰ ਦੇ ਸਾਹਮਣੇ। ਆਖਰਕਾਰ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਕੀ ਚਾਹੁੰਦੇ ਨੇ? ਜਿਹੜੇ ਵੀ ਹੁਣ ਕੰਮ ਪੰਜਾਬ ਦੇ ਵਿੱਚ ਹੋ ਰਹੇ ਨੇ, ਉਹ ਸਾਰੇ ਜੇਕਰ ਪੰਜਾਬ ਸਰਕਾਰ ਚਾਹੇ ਤੇ ਪੰਜਾਬ ਸਰਕਾਰ ਉਹਨਾਂ ਦਾ ਵਿਰੋਧ ਵੀ ਕਰ ਸਕਦੀ ਹੈ। ਇੱਧਰ ਹਰਪਾਲ ਚੀਮਾ ਪਹੁੰਚੇ, ਹਰਜੋਤ ਬੈਂਸ ਪਹੁੰਚੇ, ਕੀ ਵਿਧਾਨ ਸਭਾ ਦੇ ਵਿੱਚ ਸੈਸ਼ਨ ਨਹੀਂ ਲੈ ਸਕਦੇ ਸੀ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ? ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਤਾਂ ਵਿਰੋਧ ਹੀ ਨਹੀਂ ਕੀਤਾ ਗਿਆ। ਸੈਂਟਰ ਸਰਕਾਰ ਦੇ ਜਿੰਨੇ ਵੀ ਫੈਸਲੇ ਹੋ ਰਹੇ ਨੇ ਪੰਜਾਬ ਦੇ ਹਿੱਤਾਂ ਦੇ ਹੱਕ ਵਿੱਚ ਜਾਂ ਖਿਲਾਫ, ਉਹਦੇ ਵਿੱਚ ਇੱਕ ਪਰਸੈਂਟ ਵੀ ਹਾਂ ਜਾਂ ਨਾ ਦਾ ਨਾਅਰਾ ਨਹੀਂ ਹੁੰਦਾ ਸੂਬੇ ਦੇ ਮੁੱਖ ਮੰਤਰੀ ਦਾ। ਆਖਰਕਾਰ ਸੂਬੇ ਦਾ ਮੁੱਖ ਮੰਤਰੀ ਚਾਹੁੰਦਾ ਕੀ ਹੈ? ਇੱਕ ਪਾਸੇ ਇਹਨਾਂ ਦਾ ਆਪਸੀ ਕਾਟੋ ਕਲੇਸ਼ ਪਿਆ ਹੋਇਆ ਪ੍ਰਧਾਨਗੀ ਨੂੰ ਲੈ ਕੇ, ਗ੍ਰਹਿ ਮੰਤਰਾਲੇ ਨੂੰ ਲੈ ਕੇ ਜਾਂ ਮੁੱਖ ਮੰਤਰੀ ਦੇ ਅਹੁਦੇ ਨੂੰ ਲੈ ਕੇ। ਆਮ ਆਦਮੀ ਪਾਰਟੀ ਦੇ ਮੌਜੂਦਾ ਪੰਜਾਹ ਤੋਂ ਸੱਠ ਜਿਹੜੇ ਮੰਤਰੀ ਅਤੇ ਵਿਧਾਇਕ ਨੇ, ਉਹ ਭਾਰਤੀ ਜਨਤਾ ਪਾਰਟੀ ਜਾਂ ਕਾਂਗਰਸ ਨੂੰ ਜਾਣ ਨੂੰ ਫਿਰਦੇ ਨੇ। ਬਾਕੀ ਦੇ ਜਿਹੜੇ ਮੰਤਰੀ ਨੇ, ਉਹਨਾਂ ਦੀ ਸਿੱਧੀ ਗੱਲਬਾਤ ਹੈ ਸੂਬੇ ਦੇ ਮੁੱਖ ਮੰਤਰੀ, ਸੂਬੇ ਦੇ ਯਾਨੀ ਕਿ ਸਾਬਕਾ ਮੁੱਖ ਮੰਤਰੀ, ਦਿੱਲੀ ਦੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਦੇ ਨਾਲ। ਆਖਰਕਾਰ ਅਜਿਹਾ ਕਿਉਂ ਕੀਤਾ ਜਾ ਰਿਹਾ ਹੈ ਵਾਰ-ਵਾਰ? ਸੂਤਰਾਂ ਦੇ ਹਵਾਲੇ ਤੋਂ ਜਿਹੜੀ ਖਬਰ ਆ ਰਹੀ ਹੈ, ਉਹ ਜਿਹੜਾ ਇਹਨੇ ਟਵੀਟ ਕੀਤਾ ਸੀ, ਮੰਗ ਕੀਤੀ ਸੀ ਕਿ ਤੁਸੀਂ ਆਪਣਾ ਵਿਧਾਨ ਸਭਾ ਤੁਸੀਂ ਬਣਾ ਸਕਦੇ ਹੋ, ਤੁਹਾਨੂੰ ਦਸ ਏਕੜ ਜ਼ਮੀਨ ਜਿਹੜੀ ਐਕਵਾਇਰ ਕਰਾਈ ਜਾਏਗੀ। ਉਸ ਉੱਤੇ ਬੜਾ ਵੱਡਾ ਬਵਾਲ ਖੜ੍ਹਾ ਹੋ ਰਿਹਾ ਹੈ ਕਿ ਭਗਵੰਤ ਮਾਨ ਜਿਹੜਾ ਹੈ ਉਹ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਪਹਿਲਾਂ ਭਾਰਤੀ ਜਨਤਾ ਪਾਰਟੀ ਵਿੱਚ ਜਾਵੇਗਾ ਅਤੇ ਭਾਰਤੀ ਜਨਤਾ ਪਾਰਟੀ ਵੱਲੋਂ ਦੋ ਹਜ਼ਾਰ ਸਤਾਈ ਦੀ ਜਿਹੜੀ ਹੈ ਵਿਧਾਨ ਸਭਾ ਦੀ ਚੋਣ ਲੜੇਗਾ।